ਅਰਮਾਨ اپنے، ایہناں ਦੀਵਿਆਂ ਨੂੰ ਅੱਜ ਰੁਸ਼ਨਾਈ ਵੇ ਨਾ ਹੁੰਦੀ, ਤੇਰੇ ਨਾਂ ਤੇ ਜੇ ਹਸਤੀ ਮਿਟਾ। ਤੈਨੂੰ ਪਾਉਣ ਦੇ ਲਈ ਯਾਰਾ, ਅਸੀਂ ਘਰ ਸਾੜ ਸੁੱਟੇ ਲਈ ਯਾਰਾ, ਅਸੀਂ ਘਰ ਸਾੜ ਸੁੱਟੇ, ਪੱਤੇ عشق ਦੇ ਯਾਰਾ, ਰਾਤੀਂ ਕੰਢਿਆਂ ਤੇ ਸੁੱਟੇ, ਪੱਤੇ عਸ਼ਕ ਦੇ ਯਾਰਾ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਅਸੀਂ ਇਕੱਠੇ ਹੋਏ ਹਾਂ ਪਿੰਡ ਦੇਸਰਪੁਰ ਦੇ ਵਿੱਚ, ਜਿੱਥੇ ਕਿ ਫਕੀਰ ਸ਼ਾਇਰ ਅਲਮਸਤ ਦੇਸਰਪੁਰੀ ਸਾਹਿਬ, ਜਿਨ੍ਹਾਂ ਦੀ ਤੀਜੀ ਬਰਸੀ ਬੜੀ ਧੂਮਧਾਮ ਨਾਲ ਮਨਾਈ ਜਾ ਰਹੀ ਆ, ਜਿਨ੍ਹਾਂ ਦੀਆਂ ਅਨੇਕਾਂ ਰਚਨਾਵਾਂ ਤੁਸੀਂ ਸੁਣੀਆਂ ਹੋਣੀਆਂ। ਇੱਕ ਰਚਨਾ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਕਰਮਾਂ ਵਾਲਿਆਂ ਨੂੰ ਰੱਬ ਹੁਸਨ ਦੇਵੇ, ਖਲਕਤ ਆਣ ਕੇ ਚਾਕਰੀ ਕਰੇ ਆਪੇ। ਕਰਮਾਂ ਵਾਲਿਆਂ ਨੂੰ ਰੱਬ ਹੁਸਨ ਦੇਵੇ, ਖਲਕਤ ਆਣ ਕੇ ਚਾਕਰੀ ਕਰੇ ਆਪੇ। ਬਹੁਤੇ ਲੁੱਟੇ ਮਸ਼ੂਕਾਂ ਦੇ ਹਾਸਿਆਂ ਨੇ, ਸੋਹਣੀ ਨਾਰ ਜਿਹੇ ਆਸ਼ਿਕ ਮਰੇ ਆਪੇ। ਕੁੰਡਾਂ ਵਿੱਚ ਨਾ ਡੱਕਿਆ ਹੁਸਨ ਰਹਿੰਦਾ, ਇਸ਼ਕ ਪਰਦਿਆਂ ਨੂੰ ਪਰ੍ਹਾਂ ਕਰੇ ਆਪੇ। ਚਿੱਟੇ ਦੰਦ ਨਾ ਹੱਸਣੋਂ ਮੂਲ ਰਹਿੰਦੇ, ਹਟ ਜਾਂਦੀਆਂ ਬੁੱਲ੍ਹੀਆਂ ਪਰੇ ਆਪੇ। ਦੇਸਰਪੁਰੀ ਅਲਮਸਤ ਖਾਮੋਸ਼ ਰਹਿ ਤੂੰ, ਜਿਹੜਾ ਕਰੇ ਕਸੂਰ ਉਹ ਭਰੇ ਆਪੇ। ਸੋ ਤੀਜੀ ਬਰਸੀ ਤੇ ਅਲਮਸਤ ਦੇਸਰਪੁਰੀ ਸਾਹਿਬ, ਜਿਨ੍ਹਾਂ ਨੂੰ ਲਿਵ ਲੱਗੀ ਦਰਬਾਰ ਬਾਬਾ ਰੋਡੇ ਸ਼ਾਹ, ਜਿਨ੍ਹਾਂ ਦੇ ਮੁਰਸ਼ਿਦ ਦਾਤਾ ਸਾਈਂ ਮੁਰਾਦ ਸ਼ਾਹ ਸਰਕਾਰ ਜੱਲੋਵਾਲ ਵਾਲੇ, ਉਸ ਦਰਬਾਰ ਤੋਂ ਸਾਈਂ ਕੁਲਵਿੰਦਰ ਸ਼ਾਹ ਜੀ ਪਹੁੰਚੇ, ਜੋ ਕਿ ਮੌਜੂਦਾ ਗੱਦੀ ਨਸ਼ੀਨ ਨੇ, ਔਰ ਅਲਮਸਤ ਦੇਸਰਪੁਰੀ ਸਾਹਿਬ ਜੀ ਦੇ ਫਰਜ਼ੰਦ ਸਾਗਰ ਦੇਸਰਪੁਰੀ, ਜਿਨ੍ਹਾਂ ਨੂੰ ਬਹੁਤ ਸਾਰੀ ਮੁਬਾਰਕਬਾਦ ਹੈ ਤੀਜੀ ਬਰਸੀ ਤੇ। ਬਹੁਤ ਵੱਡਾ ਉਪਰਾਲਾ ਇਹਨਾਂ ਦਾ, ਹਰ ਸਾਲ ਵਿਦੇਸ਼ ਤੋਂ ਇਹ ਪਹੁੰਚਦੇ ਆ ਔਰ ਅਲਮਸਤ ਦੇਸਰਪੁਰੀ ਜੀ ਦੇ ਨਾਲ ਹਮੇਸ਼ਾ ਰਹੇ, ਬਹੁਤ ਲੰਬਾ ਸਮਾਂ ਗੁਜ਼ਾਰਿਆ। ਮੈਂ ਤੇ ਪੰਮਾ ਭਾਜੀ, ਪਰਮਜੀਤ ਸਹੋਤਾ ਸਾਹਿਬ, ਅਮਰੀਕ ਮਾਈਕਲ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਸਾਰਿਆਂ ਨੂੰ ਜੋੜ ਕੇ ਰੱਖਿਆ ਹੋਇਆ। ਅੱਜ ਦੀ ਤੀਜੀ ਬਰਸੀ ਤੇ ਜਿੰਨੀਆਂ ਵੀ ਸੰਗਤਾਂ ਇਸ ਸਕ੍ਰਿਪਟ ਨੂੰ ਦੇਖ ਰਹੀਆਂ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ। ਦੇਸਰਪੁਰੀ ਸਾਹਿਬ ਜਿੱਥੇ ਬਹੁਤ ਅੱਛੇ ਗੀਤਕਾਰ ਸਨ, ਉੱਥੇ ਉਹਨਾਂ ਨੂੰ ਸੰਗੀਤ ਦੀ ਬਰੀਕੀਆਂ ਦਾ ਵੀ ਬਹੁਤ ਜ਼ਿਆਦਾ ਗਿਆਨ ਸੀ। ਸੋ ਉਹਨਾਂ ਦੀ ਇਸ ਬਰਸੀ ਤੇ ਬਹੁਤ ਅੱਛੇ ਅੱਛੇ ਗੀਤਕਾਰ, ਸੰਗੀਤਕਾਰ, ਫਨਕਾਰ, ਕਲਾਕਾਰ ਪਹੁੰਚ ਰਹੇ ਆ, ਕਾਮੇਡੀਅਨ ਪਹੁੰਚ ਰਹੇ ਆ। ਹਰ ਇੱਕ ਕਲਾਕਾਰ ਨੂੰ ਮੁਹੱਬਤ ਕਰਦਾ ਰਿਹਾ, ਪਿਆਰ ਕਰਦਾ ਰਿਹਾ। ਲਹਿੰਬਰ ਹੁਸੈਨਪੁਰੀ ਸਾਹਿਬ ਉਚੇਚੇ ਤੌਰ ਤੇ ਪਹੁੰਚ ਰਹੇ ਸੀ, ਕਿਸੇ ਕਾਰਨ ਉਹਨਾਂ ਕੋਲ ਯੂਕੇ ਤੋਂ ਪਹੁੰਚ ਨਹੀਂ ਹੋਇਆ। ਹੋਰ ਬਹੁਤ ਸਾਰੀਆਂ ਆਵਾਜ਼ਾਂ ਜਿਹੜੀਆਂ ਆ, ਉਹ ਪਹੁੰਚ ਰਹੀਆਂ ਆ, ਦਸਤਕ ਦੇ ਰਹੀਆਂ ਆ, ਸਟੇਜ ਦੇ ਉੱਤੇ ਹਾਜ਼ਰੀ ਲਾ ਰਹੀਆਂ ਆ। ਸੋ ਜਿੰਨੇ ਵੀ ਕਲਾਕਾਰ ਫਨਕਾਰ ਪਹੁੰਚੇ ਆ, ਸਾਗਰ ਦੇਸਰਪੁਰੀ ਸਾਹਿਬ ਔਰ ਮੈਂ ਤੁਹਾਡਾ ਆਪਣਾ ਰਾਹੁਲ ਲਹਿਰੀ, ਸਾਡੇ ਵੱਲੋਂ ਜੋ ਮੇਲੇ ਦੇ ਵਿੱਚ ਖਾਸ ਤੌਰ ਤੇ ਜਿੰਨੇ ਫੱਕਰ ਫਕੀਰ ਪਹੁੰਚੇ ਆ, ਸਾਰਿਆਂ ਨੂੰ ਆਉਣ ਤੇ ਨਿੱਘੀ ਜੀ ਆਇਆਂ ਕਹੀ ਗਈ ਆ। ਗੁਰੂ ਮਹਾਰਾਜ ਦਾ ਅਤੁੱਟ ਲੰਗਰ ਜਿਹੜਾ ਤਿਆਰ ਆ ਹਰ ਸਾਲ ਦੀ ਤਰ੍ਹਾਂ, ਔਰ ਸੰਗਤਾਂ ਦੇ ਠੰਡੇ ਜਲ ਦੀ ਸੇਵਾ ਲੱਗੀ ਹੈ, ਲੰਗਰ ਲੱਗੇ ਹੋਏ ਆ, ਔਰ ਉਹ ਸਾਰਾ ਜਿਹੜਾ ਪ੍ਰਬੰਧ ਹੈ, ਉਹ ਸਾਰੀ ਟੀਮ ਵੱਲੋਂ ਕੀਤਾ ਗਿਆ। ਬਹੁਤ ਬਹੁਤ ਧੰਨਵਾਦ।
ਸੋਹਣੀਆ ਤੂੰ ਕਾਹਤੋਂ ਇੰਨੀ ਜਿੱਦ ਲਈ ਫੜਦੀ? ਉਹ ਐਵੇਂ ਬਹੁਤਾ ਬੋਲੀ ਜਾਵੇ, ਉਹ ਸਿਰ ਤੇ ਨਾ ਚੜ੍ਹਨੀ। ਉਹ ਸੋਹਣੀਆ ਤੂੰ ਕਾਹਤੋਂ ਇੰਨੀ ਜਿੱਦ ਲਈ ਫੜਦੀ? ਮੰਨ ਕਹਿਣਾ ਹੁਣ ਜਿੱਦ ਤੂੰ ਵੀ ਛੱਡ ਨੀ, ਮੰਨ ਕਹਿਣਾ ਹੁਣ ਜਿੱਦ ਤੂੰ ਵੀ ਛੱਡ ਨੀ।
ਚੱਲ ਘਰੇ ਮੌਜਾਂ ਲੁੱਟੀਏ।
ਉਹ ਕਿੱਦਾਂ?
ਲੋੜ ਪੰਜ ਸਿਰਾਂ ਦੀ ਪਿਆਰਿਆ, ਮੈਨੂੰ ਲੋੜ ਸਿਰਾਂ ਦੀ ਪਿਆਰਿਆ, ਦਿਲ ਦਸ਼ਮੇਸ਼ ਜੀ ਦੇ ਤਪਦੇ ਨੂੰ ਠਾਰਿਓ।
ਦਿਲ ਨੂੰ ਠਾਰਿਓ, ਤਪਦੇ ਨੂੰ ਠਾਰਿਓ।
ਦਿਲ ਦਸ਼ਮੇਸ਼ ਜੀ ਦੇ ਤਪਦੇ ਨੂੰ ਠਾਰਿਓ।
ਤਪਦੇ ਨੂੰ ਠਾਰਿਓ, ਤਪਦੇ ਨੂੰ ਠਾਰਿਓ।
ਜੋ ਗੁਰੂ ਦੇ ਪਿਆਰੇ, ਆਜੋ ਗੁਰੂ ਸਿੰਘਾਂ ਨੂੰ ਦੀਵਾਨ ਵਿੱਚ ਖੜ ਕੇ ਬਾਜਾਂ ਵਾਲਾ ਵਾਜਾਂ ਹੋ ਬਾਜਾਂ ਵਾਲਾ ਵਾਜਾਂ ਮਾਰਦਾ, ਬਾਜਾਂ ਵਾਲਾ ਵਾਜਾਂ ਮਾਰਦਾ, ਬਾਜਾਂ ਵਾਲਾ ਵਾਜਾਂ ਮਾਰਦਾ।
ਦੇ ਪਿਆਰੇ। ਮਾਰਦਾ।
ਜੋ ਮੈਂ ਸੁਣਿਆ ਸੀ, ਮੈਂ ਇੰਨੀ ਕੁ ਹਾਜ਼ਰੀ ਲਗਾਵਾਂਗੀ ਇਹਦੇ ਵਿੱਚ। ਇਹ ਵੀ ਉਹਨਾਂ ਦਾ ਹੀ ਲਿਖਿਆ ਹੋਇਆ ਵਾ, ਸਾਗਰ ਭਾਜੀ ਕਹਿ ਸਕਦੇ ਨੇ ਕਿ ਹਾਂ, ਉਹਨਾਂ ਦਾ ਹੀ ਲਿਖਿਆ ਹੋਇਆ ਹੈ। ਤੇ ਇੰਨੀ ਕੁ ਮੈਂ ਹਾਜ਼ਰੀ ਲਗਾ ਕੇ ਇੱਥੇ ਹੀ ਇਹ ਸਮਾਪਤ ਕਰਦੀ ਹਾਂ। ਇੱਕ ਉਹਨਾਂ ਦਾ ਸੀਗਾ Song ਲਿਖਿਆ ਹੋਇਆ ਅਲਮਸਤ ਜੀ ਦਾ, ਇੱਕ ਗੁਜਰੀ ਰਬੜ ਦਾ ਬਾਵਾ। ਮੈਂ ਜ਼ਿਆਦਾ ਨਹੀਂ ਟਾਈਮ ਲਵਾਂਗੀ, ਮੈਂ ਕੁਛ ਕੁ ਟਾਈਮ ਲਵਾਂਗੀ, 27 ਅੰਤਰਾ, 27 ਅੰਤਰਾ ਹੀ ਗਾਵਾਂਗੀ। ਚਰਖ, ਠੀਕ, ਠੀਕ ਹੈ। ਤੇਰੇ ਨਾਮ ਦੇ, ਮੈਂ ਤੰਦ ਪਾਵਾਂ ਤੇਰੇ ਨਾਮ ਦੇ, ਮੈਂ ਤੰਦ ਪਾਵਾਂ ਤੇਰੇ ਰਾਹਾਂ ਤੱਕਦੀ ਮੁਹੱਬਤਾਂ ਦੇ ਰੂਹ, ਮੈਂ ਤੰਦ ਪਾਵਾਂ
ਨਾਮ ਦੇ। ਤੇਰੇ ਨਾਮ ਦੇ।
ਰਾਹਾਂ ਤੱਕਦੀ ਮੁਹੱਬਤਾਂ ਦੇ ਰੂਹ, ਮੈਂ ਤੰਦ ਪਾਵਾਂ ਤੇਰੇ ਨਾਮ ਦੇ। ਪਿਆਰ ਦੀ ਹੋ ਜਾਊ ਚਰਚਾ ਵੀ ਅੱਜ ਤੋਂ, ਪਿਆਰ ਦੀ ਹੋ ਜਾਊ
ਚਰਚਾ ਵੀ ਅੱਜ ਤੋਂ।
ਹੋ ਪਿਆਰ ਦੀ ਹੋ ਜਾਊ ਚਰਚਾ ਵੀ ਅੱਜ ਤੋਂ,
ਪਿਆਰ ਦੀ ਹੋ ਜਾਊ ਚਰਚਾ ਵੀ ਅੱਜ ਤੋਂ।
ਪਿਆਰ ਦੀ ਹੋ ਜਾਊ ਚਰਚਾ ਵੀ ਅੱਜ ਤੋਂ, ਪਿਆਰ
ਦੀ ਹੋ ਜਾਊ ਚਰਚਾ ਵੀ ਅੱਜ ਤੋਂ।
ਪੈ ਗਿਆ ਇਸ਼ਕ ਦਾ ਪਰਚਾ ਵੀ ਅੱਜ ਤੋਂ, ਪੈ ਗਿਆ
ਇਸ਼ਕ ਦਾ ਪਰਚਾ ਵੀ ਅੱਜ ਤੋਂ।
ਹੋ ਪੈ ਗਿਆ ਇਸ਼ਕ ਦਾ ਪਰਚਾ ਵੀ ਅੱਜ ਤੋਂ, ਪੈ ਗਿਆ
ਇਸ਼ਕ ਦਾ ਪਰਚਾ ਵੀ ਅੱਜ ਤੋਂ।
ਲੈ ਸੱਜਣਾ ਸਾਡਾ ਚਰਖਾ ਵੀ ਅੱਜ ਤੋਂ, ਲੈ ਸੱਜਣਾ ਚਰਖਾ ਵੀ ਅੱਜ ਤੋਂ, ਲੈ ਸੱਜਣਾ ਸਾਡਾ ਚਰਖਾ ਵੀ ਅੱਜ ਤੋਂ, ਲੈ ਸੱਜਣਾ ਸਾਡਾ ਚਰਖਾ ਵੀ ਅੱਜ ਤੋਂ। ਕਰਿਆ ਕਰੂ ਵੇ ਕੂੰ ਕੂੰ, ਮੈਂ ਤੰਦ ਪਾਵਾਂ, ਮੈਂ ਤੰਦ ਪਾਵਾਂ, ਮੈਂ ਤੰਦ ਪਾਵਾਂ ਤੇਰੇ ਨਾਮ ਦੇ, ਮੈਂ ਤੰਦ ਪਾਵਾਂ ਤੇਰੇ ਨਾਮ ਦੇ। ਰਾਹਾਂ ਤੱਕਦੀ ਮੁਹੱਬਤਾਂ ਦੇ ਰੂਹ, ਮੈਂ ਤੰਦ ਪਾਵਾਂ ਤੇਰੇ ਨਾਮ ਦੇ। ਰਾਹਾਂ ਤੱਕਦੀ ਮੁਹੱਬਤਾਂ ਦੇ ਰੂਹ, ਮੈਂ ਤੰਦ ਪਾਵਾਂ ਤੇਰੇ ਨਾਮ ਦੇ।
ਓਏ ਹੋਏ, ਓਏ ਹੋਏ, ਓਏ ਹੋਏ, ਬੱਲੇ।
ਦਿਲ ਮੇਰੇ ਵਿੱਚ ਆਣ ਜਮਾਇਆ, ਇਸ਼ਕ ਤੇਰੇ ਨੇ ਆਇਆ, ਇਸ਼ਕ ਤੇਰੇ ਨੇ ਡੇਰਾ, ਹਾਏ, ਇਸ਼ਕ ਤੇਰੇ ਨੇ, ਹਾਏ, ਇਸ਼ਕ ਤੇਰੇ ਨੇ ਡੇਰਾ। ਕੱਚੀਆਂ ਤੰਦਾਂ ਦੇ ਵਿੱਚ ਸੱਜਣਾ, ਪਿਆਰ ਬੋਲਦਾ ਮੇਰਾ, ਹਾਏ, ਪਿਆਰ ਬੋਲਦਾ ਮੇਰਾ। ਕੱਚੀਆਂ ਤੰਦਾਂ ਦੇ ਵਿੱਚ ਸੱਜਣਾ, ਪਿਆਰ ਬੋਲਦਾ ਮੇਰਾ, ਹਾਏ, ਪਿਆਰ
ਬੋਲਦਾ ਮੇਰਾ, ਬੋਲਦਾ ਮੇਰਾ।
ਹਾਏ, ਪਿਆਰ ਆਪੇ ਤੇਰੀਆਂ ਬਾਤਾਂ ਪਾਵਾਂ,
ਆਪੇ ਤੇਰੀਆਂ ਬਾਤਾਂ ਪਾਵਾਂ,
ਹੋ ਆਪੇ ਤੇਰੀਆਂ ਬਾਤਾਂ ਪਾਵਾਂ,
ਆਪੇ ਤੇਰੀਆਂ।
ਓ ਮੈਂ ਤੰਦ ਪਾਵਾਂ, ਮੈਂ ਤੰਦ ਪਾਵਾਂ, ਮੈਂ ਤੰਦ ਪਾਵਾਂ ਤੇਰੇ ਨਾਮ ਦੇ, ਰਾਹਾਂ ਤੱਕਦੀ ਮੁਹੱਬਤਾਂ ਦੇ ਰੂਹ, ਮੈਂ ਤੰਦ
ਪਾਵਾਂ ਤੇਰੇ ਨਾਮ ਦੇ,
ਰਾਹਾਂ ਤੱਕਦੀ ਮੁਹੱਬਤਾਂ ਦੇ ਰੂਹ, ਮੈਂ ਤੰਦ ਪਾਵਾਂ
ਤੇਰੇ ਨਾਮ ਦੇ।
ਵੰਗਾਂ ਵੀ ਤੇਰੇ ਗੀਤ ਗਾਉਂਦੀਆਂ, ਜਦ ਚਰਖੇ ਨੂੰ ਛੇੜ। ਜਦ ਤੱਕ ਆਪ ਨਜ਼ਰ ਨਾ ਆਵੇ, ਹਾਏ ਮੈਂ ਨਾ ਈਦ, ਹਾਏ ਮੈਂ ਨਾ ਈਦ ਮਨਾਵਾਂ। ਬਹੁਤ ਵਧੀਆ ਗਾਇਕ ਤਾਂ ਨਹੀਂ ਹੈ ਭਾਜੀ ਨੇ ਮੇਰੇ, ਛਿੰਦਾ ਜੀ ਨੇ ਮੇਰੇ ਨਾਲ ਜ਼ਰੂਰ ਗਾਇਆ ਤੇ ਮੈਂ ਇਹਨਾਂ ਦੀ ਕਹੀ ਹੋਈ ਗੱਲ ਤੇ ਜ਼ਰੂਰ ਖਰੀ ਉਤਰਾਂਗੀ।
ਹੈਲੋ ਜੀ। ਸੋ ਸਾਡੇ ਵੀਰ ਇਲੈਕਟ੍ਰੀਸ਼ੀਅਨ ਸਾਹਿਬ, ਬੇਨਤੀ ਹੈ ਕਿ ਜਿਹੜੇ ਪੱਖੇ ਬੰਦ ਹੋ ਗਏ ਬਾਈ ਜੀ, ਚਲਾ ਦਿਓ, ਕਿਉਂਕਿ ਪੱਖੇ ਬੰਦ ਹੋ ਗਏ ਸਮਝ ਲਓ ਸਾਹ ਰੁਕਣ ਵਾਲੀ ਗੱਲ ਹੋ ਜਾਂਦੀ ਹੈ। ਐਦਾਂ ਲੱਗਦਾ ਕਿ ਮੈਂ ਹਿਮਾਲਿਆ ਪਹੁੰਚ ਗਿਆ।
ਇੰਜ ਵਫਾਵਾਂ ਲੱਭਦੀਆਂ ਨਹੀਂ, ਹਾਏ, ਹੋਰ ਕਿਸੇ ਤੋਂ ਇੰਜ ਵਫਾਵਾਂ ਲੱਭ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ, ਹਾਏ, ਟੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਸਾਡੇ ਅਲਮਸਤ ਕੈਸੇ ਹੋਈ। ਹੋ ਬੰਦਾ ਮੂੰਹ ਚੋਂ ਬੋਲ ਜੇ ਨਿਕਲੇ ਟੋਕਦੀਆਂ, ਹੋ ਚੰਗੀ ਮਾੜੀ ਥਾਂ ਤੋਂ ਮਾਵਾਂ
ਗਾਉਣ ਦਾ ਮੌਕਾ ਮਿਲਿਆ। ਸਾਡੇ ਮਾਈਕਲ ਸਾਹਿਬ ਜੀ ਬਹੁਤ ਅੱਛਾ ਗਾਉਂਦੇ ਨੇ, ਇਹਨਾਂ ਦੀ ਬਦੌਲਤ ਸਦਕਾ ਹਾਜ਼ਰੀ ਹੁੰਦੀ ਹੈ।
ਹੋ ਮੰਦਾ ਮੂੰਹ ਚੋਂ ਬੋਲ ਜੇ ਨਿਕਲੇ ਟੋਕਦੀਆਂ, ਹਾਏ, ਹੋ ਚੰਗੀ ਮਾੜੀ ਥਾਂ ਤੋਂ ਮਾਵਾਂ ਰੋਕਦੀਆਂ, ਮਾਵਾਂ ਲੱਭਦੀਆਂ ਨਹੀਂ, ਹਾਏ, ਮੁਫਤ ਚ ਏਡੀਆਂ ਨੇਕ ਸਲਾਵਾਂ ਲੱਭਦੀਆਂ ਨਹੀਂ, ਹਾਏ, ਟੁਰ ਜਾਵਣ ਇੱਕ ਵਾਰ, ਹਾਏ, ਟੁਰ ਜਾਵਣ ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਲਾਸਟ ਅੰਤਰਾ ਕਹਿ ਕੇ ਖਿਮਾ ਤੋਂ ਇਜਾਜ਼ਤ ਹੋ ਜਾਣਾ।
ਇੱਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
Welcome, ਜੀ ਆਇਆਂ ਨੂੰ ਜੀ। ਜਨਾਬ ਸੁਰਿੰਦਰ ਸ਼ਿੰਦਾ ਜੀ ਦੇ ਨਾਲ ਉਹਨਾਂ ਦਾ ਸੌਂਗ ਜਿਹੜਾ ਬੜਾ ਕਬੂਲਿਆ ਗਿਆ, ਉਸ ਆਵਾਜ਼ ਨੂੰ ਤੁਹਾਡੇ ਮੁਖਾਤਿਬ ਤੇ ਬਿਲਕੁਲ ਸਾਡੇ ਵਿੱਚ ਪ੍ਰੈਜ਼ੈਂਟ ਨੇ। ਜੀ ਆਇਆਂ, welcome madam ਆਰਤੀ ਅਨਮੋਲ ਚੰਡੀਗੜ੍ਹ ਵਾਲੇ, welcome, ਜੀ ਆਇਆਂ।
ਇੰਨੀਆਂ ਪੂਰੀਆਂ ਜੱਗ ਤੇ ਸ਼ਾਮਾਂ ਲੱਭਦੀਆਂ ਨਹੀਂ, ਹਾਏ, ਮਾਵਾਂ ਲੱਭਦੀਆਂ ਨਹੀਂ। ਹਾਏ, ਭਾਵੇਂ ਲੱਖ ਜਹਾਨ ਤੋਂ ਮੰਦੇ ਨੇ, ਹਾਏ, ਹੋ ਮਾਵਾਂ ਆਖਣ ਸਾਰੇ ਜੱਗ ਤੋਂ ਚੰਗੇ ਨੇ।
ਪਰਮਜੀਤ ਤੋਂ ਹਰਪਾਲ ਸਿੰਘ ਜੀ ਪੱਤਰਕਾਰ, ਉਹ ਵੀ ਪਹੁੰਚੇ ਨੇ। ਜੀ ਆਇਆਂ ਜੀ, ਜੋ ਅੱਜ ਦੇ ਮੇਲੇ ਦੀਆਂ ਖਬਰਾਂ ਬਿਲਕੁਲ ਲਗਾਉਣਗੇ। ਧੰਨਵਾਦ, ਜੀ ਆਇਆਂ ਜੀ। ਔਰ ਬਹੁਤ ਸਾਰਾ ਪਿਆਰ, ਜਦੋਂ ਕੋਈ ਆਪਣਾ ਪਿਆਰ ਦਿੰਦਾ ਨਾ, ਬੰਦਾ ਸਾਰੀ ਜ਼ਿੰਦਗੀ ਨਹੀਂ ਭੁੱਲਦਾ।